ਅੱਧੀ ਕੌਲੀ ਤੋਂ ਜ਼ਿਆਦਾ, ਯਾਨੀ ਕਿ ਪੌਣੀ ਕੌਲੀ ਲਿਆ ਦਲੀਆ, ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਸਾਫ਼ ਪਾਣੀ ਵਿੱਚ ਧੋ ਕੇ ਇੱਕ ਛੰਨਣੀ ਵਿੱਚ ਪਾ ਕੇ ਸਾਈਡ ਤੇ ਰੱਖ ਦਾਂਗੇ। ਫਿਰ ਇੱਕ ਗਲਾਸ ਪਾਣੀ ਵਿੱਚ ਚਾਰ ਕੁ ਭੇਲੀਆਂ ਗੁੜ ਦੀਆਂ ਕਰਾਂਗੇ ਗਰਮ। ਤਿੰਨ ਲਈਆਂ ਗਾਜਰਾਂ, ਉਹਨਾਂ ਨੂੰ ਧੋ ਕੇ ਛਿੱਲ ਲਿਆ ਤੇ ਫਿਰ ਕਰ ਲਿਆ ਗ੍ਰੇਟ। ਵੱਡੇ ਸਾਈਜ਼ ਦਾ ਅੱਧਾ ਸਪੂਨ ਲਿਆ ਦੇਸੀ ਘਿਓ ਦਾ। ਜਦੋਂ ਹੀ ਘਿਓ ਚੰਗੀ ਤਰ੍ਹਾਂ ਮੈਲਟ ਹੋ ਗਿਆ, ਫਿਰ ਵਿੱਚ ਰੋਸਟ ਕਰਾਂਗੇ ਮਖਾਣੇ, ਕਾਜੂ, ਬਦਾਮ, ਆਪਣੀ ਮਰਜ਼ੀ ਦੇ ਡਰਾਈ ਫਰੂਟ ਪਾ ਸਕਦੇ ਹੋ। ਉਸ ਤੋਂ ਬਾਅਦ ਉਸੇ ਘਿਓ ਦੇ ਵਿੱਚ ਪਾਵਾਂਗੇ ਦਲੀਆ। 4 ਤੋਂ 5 ਮਿੰਟ ਲਈ ਸਲੋ ਫਲੇਮ ਤੇ ਪਕਾਵਾਂਗੇ। ਜਦੋਂ ਹੀ ਦਲੀਆ ਚੰਗੀ ਤਰ੍ਹਾਂ ਰੋਸਟ ਹੋ ਗਿਆ, ਇਹਦਾ ਕਲਰ ਚੇਂਜ ਹੋ ਗਿਆ, ਫਿਰ ਵਿੱਚ ਮਿਕਸ ਕਰ ਦਿਓ ਗ੍ਰੇਟ ਕੀਤੀਆਂ ਹੋਈਆਂ ਗਾਜਰਾਂ ਤੇ ਹੌਲੀ ਹੌਲੀ ਪਕਾਉਂਦੇ ਜਾਇਓ। ਉਸ ਤੋਂ ਬਾਅਦ ਵਿੱਚ ਵਾਰੀ ਆਈ ਹੈ ਗੁੜ ਵਾਲਾ ਪਾਣੀ ਪਾਉਣ ਦੀ। ਇਹਨੂੰ ਛੰਨਣੀ ਰਾਹੀਂ ਛਾਣ ਕੇ ਪਾਇਓ ਤੇ ਹੌਲੀ ਹੌਲੀ ਪਕਾਇਓ। ਜਦੋਂ ਹੀ ਪਾਣੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਿਆ, ਫਿਰ ਇੱਕ ਗਲਾਸ ਭਰ ਕੇ ਪਾ ਦਿਓ ਦੁੱਧ ਦਾ ਤੇ ਫਿਰ ਇਹਨੂੰ ਪਕਾਇਓ, ਪਰ ਦੁੱਧ ਇਹਦੇ ਵਿੱਚ ਫਟ ਜੂਗਾ। ਜਦੋਂ ਫਟ ਕੇ ਇਹਦੇ ਵਿੱਚ ਦੁੱਧ ਮਿਕਸ ਹੋਊਗਾ ਤੇ ਉਹਦਾ ਜਿਹੜਾ ਟੇਸਟ ਹੋਊਗਾ ਇਸ ਦਲੀਏ ਵਿੱਚ, ਉਹ ਤੁਹਾਨੂੰ ਗਜਰੇਲੇ ਤੋਂ ਵੀ ਕਿਤੇ ਜ਼ਿਆਦਾ ਵਧੀਆ ਲੱਗੂਗਾ। ਇੱਕ ਚਮਚ ਲਾਸਟ ਤੇ ਪਾਵਾਂਗੇ ਮਲਾਈ ਦਾ ਤੇ ਫਿਰ ਆਪਾਂ ਇਹਦੇ ਵਿੱਚ ਡਰਾਈ ਫਰੂਟ ਜਿਹੜੇ ਰੋਸਟ ਕੀਤੇ ਸੀ, ਉਹ ਮਿਕਸ ਕਰ ਦਾਂਗੇ। ਬਹੁਤ ਹੀ ਮਜ਼ੇਦਾਰ ਗਾਜਰ ਦਾ ਇਹ ਦਲੀਆ ਬਣ ਕੇ ਤਿਆਰ ਹੁੰਦਾ। ਜਦੋਂ ਵੀ ਤੁਸੀਂ ਕਿਸੇ ਨੂੰ ਖਵਾਇਆ, ਤੁਹਾਡੀ ਬੜੀ ਤਾਰੀਫ ਹੋਊਗੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਖਾਇਓ।